ਦੂਜੇ ਭਾਈ ਦਾ ਗੁੱਸਾ। ਚਲੋ ਛੱਡੋ ਪਰਾਂ ਜੀ, ਮੁੜ ਚੱਲੀਏ, ਇਹਨੇ ਰਹਿ ਕੇ ਇੱਥੇ ਸਵਾਰਨਾ ਕੀ। ਗੱਲ ਕਰਦਿਆਂ ਵੱਖੀਓਂ ਬੋਲਦਾ ਏ, ਮੱਥਾ ਪੱਥਰਾਂ ਨਾਲ ਹੈ ਮਾਰਨਾ ਕੀ। ਖੇਸ ਆਣ ਕੇ ਮੁੜੇਗਾ ਆਪ ਘਰ ਨੂੰ, ਮੀਣਾ ਵੈੜਕਾ ਏ ਪੁਕਾਰਨਾ ਕੀ। ਲਾਹੁੰਦਾ ਪਗੜੀਆਂ ਸਾਹਮਣੇ ਬੋਲਦਾ ਏ, ਇਹਨੇ ਕਾਲਜਾ ਅਸਾਂ ਦਾ ਠਾਰਨਾ ਕੀ। ਕਰਨੀਆਂ ਇਹਦੀਆਂ ਅਸੀਂ ਬਦਨਾਮ ਕੀਤੇ, ਘੱਟ ਰਹਿ ਗਿਆ ਹੋਰ ਗੁਜ਼ਾਰਨਾ ਕੀ। ਦੁਰੇ ਦੁਰੇ ਕਰਾਉਣਗੇ ਅਮਲ ਇਹਦੇ, ਇਹਨੂੰ ਸਾਹਿਬ ਨੇ ਭਲਾ ਦੁਰਕਾਰਨਾ ਕੀ। ਇਹਨੂੰ ਸਾਹਿਬ ਨੇ ਭਲਾ ਦੁਰਕਾਰਨਾ ਕੀ।